ਅੱਜ ਦੀ ਵੀਡੀਓ 'ਚ ਤੁਹਾਨੂੰ ਅਸੀਂ ਦੱਸਾਂਗੇ ਵੀ ਲਾਈਨਿੰਗ ਵਾਲੇ ਕਮੀਜ਼ ਦੀਆਂ ਪਲੇਟਾਂ ਕਿਸ ਤਰ੍ਹਾਂ ਪਾਈ ਦੀਆਂ ਨੇ, ਕਿਉਂਕਿ ਸਭ ਤੋਂ ਮੇਨ ਪੁਆਇੰਟ ਲਾਈਨਿੰਗ ਵਾਲੇ ਕਮੀਜ਼ ਦੀ ਪਲੇਟਾਂ ਤੋਂ ਦਿੱਕਤ ਆਉਂਦੀ ਏ ਵੀ ਪਲੇਟਾਂ ਆਪਾਂ ਕਿਵੇਂ ਪਾਈਏ, ਕਿਉਂਕਿ ਅੱਜ ਕੱਲ ਦੇ ਜਿਹੜੇ ਸੂਟ ਚੱਲਦੇ ਪਏ ਨੇ ਉਹ ਸਭ ਤੋਂ ਕੱਪੜਾ ਜਿਹੜਾ ਸਭ ਤੋਂ ਜ਼ਿਆਦਾ ਜਿਵੇਂ ਫੈਂਡੀ ਸਿਲਕ ਹੋ ਗਿਆ, ਇਸ ਤਰ੍ਹਾਂ ਦੇ ਕੱਪੜੇ 'ਚ ਪਲੇਟਾਂ ਪਾਉਣੀਆਂ ਬਹੁਤ ਜ਼ਿਆਦੀਆਂ ਔਖੀਆਂ ਹੁੰਦੀਆਂ ਨੇ। ਤੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਆ ਵੇਖੋ, ਮੈਂ ਲਾਈਨਿੰਗ ਜੋੜ ਕੇ ਰੱਖੀ ਹੋਈ ਏ ਸਾਰਿਆਂ ਤੋਂ ਪਹਿਲਾਂ। ਆ ਵੇਖੋ, ਲਾਈਨਿੰਗ ਜੋੜ ਕੇ ਫਿਰ ਮੈਂ ਇਸ ਤਰ੍ਹਾਂ ਰੱਖ ਲਿਆ। ਤੇ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਕਰਕੇ ਜਿਹੜੀ ਸਿੱਧੀ ਸਾਈਡ ਹੁੰਦੀ ਏ ਸਭ ਤੋਂ ਮੇਨ, ਆ ਵੇਖੋ ਸਿੱਧੀ ਵਾਲੀ ਸਾਈਡ ਏ, ਤੇ ਮੈਂ ਇਸ ਪਾਸੇ ਸਿਲਾਈ ਲਾ ਲਈ ਆ। ਵੇਖੋ, ਇਸ ਇਸ ਜਗ੍ਹਾ ਤੋਂ ਲੈ ਕੇ ਆਪਣੇ ਇੱਥੋਂ ਤੱਕ ਪਲੇਟ ਏ। ਆ ਵੇਖੋ, ਸਾਰੀ ਪਲੇਟ ਇਸ ਜਗ੍ਹਾ ਤੇ ਆ। ਤੇ ਕਦੇ ਵੀ ਲਾਉਣ ਤੇ ਆਪਾਂ ਨਿਸ਼ਾਨੀ ਕਦੇ ਵੀ ਲਾਉਣ ਤੇ ਨਹੀਂ ਲਾਣੀ ਆਪਾਂ, ਠੀਕ ਹੈ ਜੀ। ਆ ਵੇਖੋ, ਇਸ ਤਰ੍ਹਾਂ ਕਰਕੇ ਇਹ ਆਪਣੇ ਪਲੇਟਾਂ ਦੇ ਨਿਸ਼ਾਨ ਹੋ ਗਏ। ਹੁਣ ਇਸ ਸਾਈਡ ਤੇ ਵੀ ਆਪਣੇ ਪਲੇਟਾਂ ਦੇ ਨਿਸ਼ਾਨ ਆ ਰਹੇ। ਆ ਵੇਖੋ, ਯਾਨੀ ਕਿ ਸਿਰਫ ਇਹ ਤੁਹਾਨੂੰ ਮੈਂ ਵੀਡੀਓ ਸਮਝਾਉਣ ਵਾਸਤੇ ਬਣਾ ਰਹੀ ਹਾਂ ਵੀ ਤੁਹਾਨੂੰ ਸਮਝ ਲੱਗ ਜੇ। ਅੱਜ ਕੱਲ ਕੱਪੜਾ ਸਭ ਤੋਂ ਜ਼ਿਆਦਾ ਫੈਂਡੀ ਸਿਲਕ ਹੋ ਗਿਆ, ਬਰਬਰੀ ਹੋ ਗਈ, ਯਾਨੀ ਕਿ ਸਭ ਤੋਂ ਤਿਲਕਣੇ ਇਸ ਤਰ੍ਹਾਂ ਉਲਟੇ ਸਿੱਧੇ ਜੇ ਕੱਪੜੇ ਚੱਲੇ ਹੋਏ ਨੇ, ਤੇ ਇਹਨਾਂ ਤੇ ਪਲੇਟਾਂ ਪਾਣੀਆਂ ਤੇ ਬਣਾਉਣੇ ਸਭ ਤੋਂ ਜ਼ਿਆਦਾ ਮੁਸ਼ਕਿਲ ਨੇ। ਤੇ ਆਪਾਂ ਕੀ ਕਰਨਾ ਹੈ, ਆ ਵੇਖੋ, ਪਹਿਲਾਂ kameez di cutting, ਕਿਉਂਕਿ ਕਟਿੰਗ ਤਾਂ ਮੈਂ ਤੁਹਾਨੂੰ ਬਹੁਤ ਕਮੀਜ਼ਾਂ ਦੀ ਦੱਸੀ ਹੋਈ ਏ, ਇਸ ਚੈਨਲ ਤੇ ਜਾ ਕੇ ਵੇਖੋਗੇ ਤੇ ਤੁਹਾਨੂੰ ਬਹੁਤ ਜ਼ਿਆਦੀਆਂ kameez di cutting ਮਿਲ ਜੇਗੀ। ਤੇ ਆ ਵੇਖੋ, ਸਾਰੇ ਚਾਰ ਚੁਫੇਰੇ ਮੈਂ ਪਹਿਲੋਂ ਲਾਈਨਿੰਗ ਕੱਚਾ ਕਰ ਲਈਏ। ਆ ਵੇਖੋ, ਇਸ ਤਰ੍ਹਾਂ ਕਰਕੇ ਸਿਲਾਈ ਲਾ ਕੇ ਤੇ ਲਾਈਨਿੰਗ ਨੂੰ ਕੱਚਾ ਕਰ ਲਿਆ। ਉਸ ਤੋਂ ਬਾਅਦ ਚ ਆਪਾਂ ਜਿਹੜੀ ਇਹ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ, ਇਹਨਾਂ ਨੂੰ ਕੀ ਕਰਨਾ ਹੈ, ਇਸ ਤਰ੍ਹਾਂ ਕਰਕੇ ਆਪਾਂ ਸਿੱਧੇ ਪਾਸੇ ਕਮੀਜ਼ ਦੇ ਹਮੇਸ਼ਾ ਲਈ ਚੌਕ ਇਹ ਵਾਲਾ ਵਰਤ ਲਓ ਤੁਸੀਂ। ਇਹਨੂੰ ਆਪਾਂ ਪ੍ਰੈਸ ਮਾਰਾਂਗੇ ਤੇ ਚੌਕ ਬਿਲਕੁਲ ਨਿਸ਼ਾਨੀ ਉੱਡ ਜੇਗੀ ਇਸ ਦੀ, ਇਹ ਨਿਸ਼ਾਨੀ ਨਹੀਂ ਰਵੇਗੀ। ਤੇ ਇਸ ਨਾਲ ਨਿਸ਼ਾਨੀ ਲਾ ਕੇ ਫਿਰ ਕੀ ਕਰੋ ਤੁਸੀਂ, ਇਸ ਤਰ੍ਹਾਂ ਕਰਕੇ ਰੱਖ ਕੇ ਮਸ਼ੀਨ, ਮੈਂ ਤੁਹਾਨੂੰ ਆ ਕੇ ਵਿਖਾਣੀ ਆ। ਆ ਵੇਖੋ, ਜਿਵੇਂ ਇਸ ਤਰ੍ਹਾਂ ਕਰਕੇ ਤੁਸੀਂ ਇਸ ਤਰ੍ਹਾਂ ਸਿੱਧਾ ਕਰਕੇ ਰੱਖ ਲਓ, ਫਿਰ ਬਖੇ ਨੂੰ ਮੋਟਾ ਕਰ ਲਓ। ਮੋਟਾ ਬਖਾ ਕਰਕੇ ਫਿਰ ਇਸ ਤਰ੍ਹਾਂ ਕਰਕੇ ਜਿੱਥੇ ਜਿੱਥੇ ਵੀ ਆਪਣੀ ਪਲੇਟ ਏ, ਇਸ ਤਰ੍ਹਾਂ ਇਹਨੂੰ ਫੜ ਕੇ ਤੇ ਆਪਾਂ ਉੱਥੋਂ ਤੱਕ ਹੀ ਚਲਾਣਾ ਜਿੱਥੋਂ ਤੱਕ ਆਪਣੀ ਪਲੇਟ ਏ। ਆ ਵੇਖੋ, ਫਿਰ ਉਸ ਤੋਂ ਬਾਅਦ ਚ ਫਿਰ ਇਸ ਤਰ੍ਹਾਂ ਇਸ ਪਲੇਟ ਤੇ ਰੱਖ ਕੇ ਫਿਰ ਆਪਾਂ ਸਿੱਧੀ ਮਸ਼ੀਨ ਇੱਧਰ ਚਲਾ ਦੇਣੀ ਹੈ। ਉਸ ਤੋਂ ਬਾਅਦ ਆ ਵੇਖੋ, ਮੈਂ ਇਹ ਵਾਲੀ ਸਿਲਾਈ ਲਾ ਕੇ ਰੱਖੀ ਹੋਈ ਏ, ਸਿਰਫ ਇਹ ਤੁਹਾਨੂੰ ਸਮਝਾਉਣ ਵਾਸਤੇ ਮੈਂ ਵੀਡੀਓ ਬਣਾ ਰਹੀ ਹਾਂ। ਫਿਰ ਉਸ ਤੋਂ ਬਾਅਦ ਚ ਇੱਧਰ ਵਾਲੀ ਸਿਲਾਈ ਲਾ ਕੇ ਫਿਰ ਆਪਾਂ ਇਸ ਸਾਈਡ ਵਾਲੀ ਪਾ ਲੈਣੀ ਹੈ। ਫਿਰ ਉਸ ਤੋਂ ਬਾਅਦ ਚ ਆ ਵੇਖੋ, ਇਸ ਤੇ ਮੈਂ ਪਹਿਲਾਂ ਪਾਈ ਹੋਈ ਸੀ, ਫਿਰ ਤੁਹਾਨੂੰ ਦੁਬਾਰਾ ਤੋਂ ਪਾ ਕੇ ਸਿਰਫ ਸਮਝਾਉਣ ਵਾਸਤੇ ਮੈਂ ਤੁਹਾਨੂੰ ਪਾ ਕੇ ਵਿਖਾਈ ਹੈ। ਆ ਵੇਖੋ, ਇਸ ਨੂੰ ਆਪਾਂ ਕੱਢ ਦੇਣੇ ਆ ਧਾਗੇ ਨੂੰ, ਕਿਉਂਕਿ ਆਲਰੇਡੀ ਇਸ ਦੇ ਵਿੱਚ ਧਾਗਾ ਹੈਗਾ ਆ। ਵੇਖੋ, ਤੇ ਹੁਣ ਆਪਾਂ ਕੀ ਕਰਨਾ, ਆ ਵੇਖੋ, ਬੈਕ ਸਾਈਡ ਤੇ ਆ ਜਾਣਾ ਆਪਾਂ।
ਕਮੀਜ਼ ਦੀ ਬੈਕ ਸਾਈਡ ਤੇ ਆ ਜਾਣਾ। ਆ ਵੇਖੋ, ਬਿਲਕੁਲ ਆਪਾਂ ਨੂੰ ਦਿਖਾਈ ਦਿੰਦਾ ਪਿਆ ਵੀ ਆ ਵੇਖੋ, ਇਹ ਆਪਾਂ ਸਲਾਈਆਂ ਲਾਈਆਂ ਹੋਈਆਂ ਨੇ ਇਹ ਵਾਲੀਆਂ। ਤੇ ਹੁਣ ਜਦੋਂ ਆਪਾਂ ਪਲੇਟਾਂ ਪਾਣੀਆਂ ਨੇ, ਇਹੀ ਸਲਾਈਆਂ ਫੜ ਕੇ ਤੇ ਆਪਾਂ ਪਲੇਟਾਂ ਪਾਣੀਆਂ ਨੇ। ਫਿਰ ਉਸ ਤੋਂ ਬਾਅਦ ਇਹ ਵਾਲਾ ਕੱਚਾ ਆਪਾਂ ਕੱਢ ਦੇਣਾ, ਜਿਹੜਾ ਆਪਾਂ ਇਹ ਕੱਚਾ ਕੀਤਾ ਹੁੰਦਾ, ਇਹ ਵਾਲਾ ਕੱਚਾ ਆਪਾਂ ਕੱਢ ਦੇਣਾ। ਜੇਕਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਏ ਤਾਂ ਤੁਸੀਂ ਜ਼ਿਆਦਾਤਰ ਇਸ ਤਰ੍ਹਾਂ ਕਰਕੇ ਜਾਂ ਨਿਸ਼ਾਨੀ ਲਾ ਲੈਣੀ ਹੈ ਵੀ ਆਪਾਂ ਇਸ ਜਗ੍ਹਾ ਤੋਂ ਇੰਨੀ ਆਪਾਂ ਪਲੇਟ ਪਾਣੀ ਹੈ, ਇਸ ਇਸ ਉਲਟੀ ਸਾਈਡ ਤੋਂ। ਠੀਕ ਹੈ ਜੀ। ਆ ਵੇਖੋ, ਇਸ ਤਰ੍ਹਾਂ ਕਰਕੇ ਆਪਣੀਆਂ ਇੰਨੀਆਂ ਇੰਨੀਆਂ ਪਲੇਟਾਂ ਨੇ, ਕਿਉਂਕਿ ਕੱਪੜੇ ਅੱਜ ਕੱਲ੍ਹ ਬਹੁਤ ਇਸ ਤਰ੍ਹਾਂ ਦੇ ਚੱਲੇ ਹੋਏ ਨੇ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਏ। ਆ ਵੇਖੋ, ਹੁਣ ਜਦੋਂ ਆਪਾਂ ਪਲੇਟਾਂ ਪਾਣੀਆਂ ਨੇ, ਕੀ ਕਰਨਾ, ਆਪਾਂ ਇਸ ਜਗ੍ਹਾ ਤੋਂ ਇਸ ਤਰ੍ਹਾਂ ਕਰਕੇ ਐਵੇਂ ਫੜ ਲੈਣਾ, ਫਿਰ ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਰੱਖ ਲੈਣਾ ਤੇ ਬਖਾ ਬਿਲਕੁਲ ਜਿਵੇਂ ਆਪਾਂ ਨਾਰਮਲ ਪਲੇਟਾਂ ਲਈ ਕਰਦੇ ਆ ਤੇ ਆਪਾਂ ਬਰੀਕ ਕਰ ਦੇਣਾ। ਉਸ ਤੋਂ ਬਾਅਦ ਕੋਈ ਵੀ ਆਪਾਂ ਛੋਟਾ, ਮੈਨੂੰ ਇਹੀ ਪੀਸ ਲੱਭਿਆ ਤੇ ਮੈਂ ਇਹੀ ਵਾਲਾ ਪੀਸ ਰੱਖ ਕੇ ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਮਸ਼ੀਨ ਚਲਾ ਲਾਂਗੇ, ਕਿਉਂਕਿ ਆਪਾਂ ਨੂੰ ਪਲੇਟ ਆਪਾਂ ਪਲੇਟ ਇਸ ਤਰੀਕੇ ਨਾਲ ਪਾਉਣੀ ਹੈ ਕਿ ਬਾਅਦ ਚ ਉਧੜੇ ਨਾ। ਕਈ ਵਾਰ ਕੀ ਹੁੰਦਾ, ਆਪਣੇ ਬਖਾ ਬਿਲਕੁਲ ਨਾਲ ਹੁੰਦਾ ਤੇ ਆਪਾਂ ਜਦੋਂ ਪਾਉਣ ਲੱਗਣੇ ਆ ਤੇ ਉਸ ਟਾਈਮ ਤੇ ਸਿਲਾਈ ਖੁੱਲ ਜਾਂਦੀ ਹੈ ਤੇ ਖੁੱਲਣੀ ਵੀ ਨਹੀਂ ਚਾਹੀਦੀ। ਆਪਾਂ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਮਸ਼ੀਨ ਚਲਾ ਲਵਾਂਗੇ। ਫਿਰ ਉਸ ਤੋਂ ਬਾਅਦ ਚ ਆ ਵੇਖੋ, ਇਸ ਤੋਂ ਬਾਅਦ ਚ ਆਪਾਂ ਇਸ ਤਰ੍ਹਾਂ ਕਰਕੇ ਫਿਰ ਆਪਾਂ ਕੀ ਕਰਨਾ, ਜਿੱਥੋਂ ਤੱਕ ਵੀ ਆਪਾਂ ਪਲੇਟ ਪਾਣੀ ਹੈ ਉਸ ਜਗ੍ਹਾ ਤੋਂ ਇਸ ਤਰ੍ਹਾਂ ਕਰਕੇ ਫੜ ਲੈਣਾ ਤੇ ਇੱਕ ਆਪਾਂ ਅੱਧ 'ਚ ਇਸ ਤਰ੍ਹਾਂ ਕਰਕੇ ਹੱਥ ਰੱਖ ਲੈਣਾ, ਨਿਸ਼ਾਨੀ ਰਹਿ ਜਾਂਦੀ ਹੈ। ਫਿਰ ਆਪਾਂ ਨੇ ਇਸ ਤਰ੍ਹਾਂ ਉਸ ਤੋਂ ਬਾਅਦ ਪਲੇਟਾਂ ਦੀ ਖਾਸ ਗੱਲ ਕੀ ਹੁੰਦੀ ਏ, ਆਪਾਂ ਵਾਰ-ਵਾਰ ਧਾਗਾ ਕੱਟਣਾ ਨਹੀਂ ਹੁੰਦਾ। ਸਾਰੀਆਂ ਬਹੁਤ ਆਰਾਮਦਾਰੀ ਨਾਲ ਇਸ ਤਰ੍ਹਾਂ, ਕਿੰਨਾ ਵੀ ਮਰਜ਼ੀ ਕੱਪੜਾ ਤਿਲਕਣਾ ਹੋਏਗਾ ਤੇ ਉਸ ਤੇ ਬਹੁਤ ਆਸਾਨੀ ਨਾਲ ਪਲੇਟਾਂ ਪੈ ਜਾਂਦੀਆਂ। ਵੇਖੋ, ਬਿਲਕੁਲ ਸਾਫ਼ ਦਿਖਾਈ ਦਿੰਦਾ ਪਿਆ।
ਫਿਰ ਆਪਣੀ ਇੱਕ ਉਸ ਉਸ ਸਾਈਡ ਤੇ ਆਪਣੀ ਲੰਬੀ ਪਲੇਟ ਰਹਿ ਗਈ ਏ। ਤੇ ਹੁਣ ਆਪਾਂ ਕੀ ਕਰਨਾ? ਆ ਵੇਖੋ, ਬੈਕ ਸਾਈਡ ਤੇ ਵੀ ਆਪਾਂ ਕੱਚਾ ਕਰਕੇ ਰੱਖਿਆ ਹੋਇਆ। ਫਿਰ ਆਪਾਂ ਬੈਕ ਸਾਈਡ ਤੋਂ ਵੀ ਇਸ ਤਰੀਕੇ ਨਾਲ, ਫਿਰ ਮੈਂ ਤੁਹਾਨੂੰ ਕੱਚਾ ਕੱਢ ਕੇ ਦੱਸਾਂਗੀ ਵੀ ਕਿਸ ਤਰੀਕੇ ਨਾਲ ਕੱਚਾ ਕੱਢ ਦੇਣਾ। ਉਸ ਤੋਂ ਬਾਅਦ ਆ ਵੇਖੋ, ਫਰੰਟ ਸਾਈਡ ਦੀ ਸਿਰਫ ਇੱਕ ਹੀ ਸਿਲਾਈ ਰਹਿ ਗਈ। ਆ ਵੇਖੋ ਜੀ, ਵੇਖੋ ਕਿੰਨੇ ਸੋਹਣੇ ਪਲੇਟ ਪੈ ਗਏ ਨੇ। ਆ ਵੇਖੋ, ਹੁਣ ਆਪਾਂ ਕੀ ਕਰਨਾ? ਆ ਵੇਖੋ, ਕੱਚਾ ਧਾਗਾ ਦਿਸਦਾ ਪਿਆ, ਇਸ ਨੂੰ ਆਪਾਂ ਇਸ ਤਰ੍ਹਾਂ ਫੜਨਾ ਤੇ ਬਿਲਕੁਲ ਈਜ਼ੀਲੀ ਨਿਕਲ ਜਾਂਦਾ। ਵੇਖੋ, ਫਿਰ ਇਸ ਸਾਈਡ ਤੇ ਵੀ ਆ ਵੇਖੋ ਧਾਗਾ ਦਿਸਦਾ ਪਿਆ, ਇਸ ਨੂੰ ਵੀ ਆਪਾਂ ਇਸ ਤਰ੍ਹਾਂ ਕੱਢ ਦਿਆਂਗੇ। ਆ ਵੇਖੋ, ਇਹ ਵੀ ਧਾਗਾ ਨਿਕਲ ਗਿਆ। ਫਿਰ ਇਸ ਨੂੰ ਵੀ ਆਪਾਂ ਇਸੇ ਤਰੀਕੇ ਨਾਲ, ਆ ਵੇਖੋ, ਫਿਰ ਇਹ ਵੀ ਧਾਗਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਵੀ ਕੱਢ ਦਾਂਗੇ। ਬਿਲਕੁਲ ਆਪਾਂ ਮੋਟੇ ਬਖੇ ਨਾਲ ਪਾਏ ਹੁੰਦੇ ਨਾ, ਬਿਲਕੁਲ ਸੌਖੇ ਤਰੀਕੇ ਨਾਲ ਨਿਕਲ ਜਾਂਦੇ ਨੇ।
ਆ ਵੇਖੋ ਜੀ, ਇਹ ਆਪਣੀਆਂ ਪਲੇਟਾਂ ਪੈ ਗਈਆਂ। ਆ ਵੇਖੋ, ਆਪਣੇ ਕਿੰਨੀਆਂ ਵਧੀਆ ਪਲੇਟਾਂ ਪੈ ਗਈਆਂ ਨੇ। ਆ ਵੇਖੋ, ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਜਰੂਰ ਦੱਸਿਓ, ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।